ਵੀ ਇੱਥੋਂ ਸਰੋਂ ਪਾਓ ਤੇ ਇੱਥੇ ਖਲ ਤਿਆਰ, ਇੱਥੋਂ ਸਰੋਂ ਦਾ ਤੇਲ ਤਿਆਰ, ਨਾਲੇ ਸ਼ੁੱਧ ਘਰੇ ਕਿੰਨਾ ਮਰਜ਼ੀ ਤਿਆਰ ਕਰ ਲਓ।
ਬਿਲਕੁਲ ਜੀ ਬਿਲਕੁਲ। ਮੇਰੇ ਦੋਸਤੋ, ਮੇਰੇ ਭਾਰਤ ਵਰਸ਼ ਦੇ ਵਾਸੀਓ, ਇਹ ਹਰ ਘਰ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਬਾਜ਼ਾਰ 'ਚ ਤੇਲ ਲੈਣ ਜਾਂਦੇ ਹੋ, ਤੁਹਾਨੂੰ ਕੋਈ ਸ਼ੁੱਧ ਤੇਲ ਨਹੀਂ ਮਿਲਦਾ। ਮੇਰੇ ਦੋਸਤੋ, ਇੱਥੇ ਜੇ ਤੁਸੀਂ ਓਰੀਜਨਲ ਸਰੋਂ ਪਾਈ ਆ, ਥੱਲੇ ਸਰੋਂ ਦਾ ਤੇਲ ਆ। ਜੇ ਇੱਥੇ ਤੁਸੀਂ ਨਾਰੀਅਲ ਪਾਇਆ ਤਾਂ ਨਾਰੀਅਲ ਦਾ ਤੇਲ ਆ। ਜੇ ਇੱਥੇ ਤੁਸੀਂ ਬਦਾਮਾਂ ਦੀ ਗਿਰੀ ਪਾਈ ਆ ਤਾਂ ਥੱਲੇ ਬਦਾਮਾਂ ਦਾ ਤੇਲ ਆ। ਤਿਲ ਪਾਏ ਤਾਂ ਤਿਲਾਂ ਦੀ, ਕਲੌਂਜੀ ਪਾਈ ਤਾਂ ਕਲੌਂਜੀ ਦਾ ਤੇਲ। ਮਤਲਬ ਹਰ ਉਹ ਤਿਲਹਨ ਜਿਹਦੇ ਵਿੱਚ ਤੇਲ ਆ, ਉਹ ਮਸ਼ੀਨਾਂ ਕੱਢ ਸਕਦੇ ਹੋ।
ਬਾਕੀ ਇੱਕ ਗੱਲ ਹੋਰ, ਥੱਲੇ ਤੇਲ ਦਾ ਤੁਪਕਾ ਵੀ ਨਹੀਂ ਛੱਡਦੀ।
ਨਾ ਜੀ ਨਾ। ਆਹ ਮਸ਼ੀਨ ਦੇਖੋ ਤੁਸੀਂ, ਇਹਦੇ ਵਿੱਚ ਜੇ ਆਪਾਂ ਪੂਰੀ ਖਲ ਨੂੰ ਲੈ ਕੇ ਦੇਖੋ, ਬਿਲਕੁਲ ਡਰਾਈ।
ਠੀਕ ਹੈ।
1% ਵੀ ਇਹਦੇ ਵਿੱਚ ਨਹੀਂ, ਔਰ ਜਿਹੜਾ ਤੇਲ ਨਿਕਲਦਾ ਉਹ ਫੁੱਲ ਐਂਡ ਫੁੱਲ, ਜਿਹੜੇ ਇਹਦੇ ਇਨਗਰੀਡੀਐਂਟ ਨੇ ਉਹਦਾ 1% ਵੀ ਲੋਸ ਨਹੀਂ ਹੁੰਦਾ। ਜੇ ਕੋਈ ਮੇਰਾ ਵੀਰ ਚਾਹੇ ਤਾਂ ਮੈਂ ਇਹਦਾ ਟੈਸਟ ਸਰਟੀਫਿਕੇਟ ਨਾਲ ਦੇ ਸਕਦਾ।
ਮਾਰਕੀਟ ਦੇ ਵਿੱਚ ਸ਼ੁੱਧ ਤੇਲ ਆਪਾਂ ਨੂੰ ਮਿਲਦਾ ਹੀ ਨਹੀਂ। ਪਰ ਜਦੋਂ ਆਪਾਂ ਘਰ ਦੇ ਵਿੱਚ ਆ ਮਸ਼ੀਨ ਲੈ ਲਈ, ਕਿੰਨਾ ਮਰਜ਼ੀ ਤੇਲ ਕੱਢੋ, ਚਾਹੇ ਤੁਸੀਂ ਹਫ਼ਤੇ ਦਾ ਕੱਢ ਲਿਆ ਕਰੋ, ਹਨਾ ਜੀ?
ਬਿਲਕੁਲ ਨਹੀਂ ਮਿਲਦਾ ਜੀ। ਬਿਲਕੁਲ ਜੀ ਬਿਲਕੁਲ। ਸਾਡੇ ਕੋਲ ਇਹਦੇ ਵਿੱਚ 400 ਵਾਟ, 800 ਵਾਟ, 1200 ਵਾਟ, 2000 ਵਾਟ ਤੱਕ ਕਮਰਸ਼ੀਅਲ ਮਾਡਲ ਹੈਗੇ। ਜੇ ਕੋਈ ਮੇਰਾ ਦੋਸਤ ਭਾਈ ਲੈਣਾ ਚਾਹੁੰਦਾ ਹੋਵੇ, ਸਪਰੇਅ ਮੈਨ ਲੁਧਿਆਣੇ ਲੋਕੇਸ਼ਨ ਲਾ ਕੇ ਆ ਜਾਓ, ਇੱਥੇ ਡੈਮੋ ਕਰਕੇ ਦਿਖਾਵਾਂਗੇ। ਜਿਹੜੀ ਵੀ ਚੀਜ਼ ਦਾ ਤੇਲ ਕੱਢਣਾ ਹੁੰਦਾ, ਘਰੋਂ ਸੈਂਪਲ ਚੱਕ ਲਿਓ, ਇੱਥੇ ਉਹਨੂੰ ਪਾ ਕੇ ਕੱਢ ਕੇ ਦਿਖਾਵਾਂਗੇ।
ਬਾਕੀ ਨੰਬਰ ਵੀਡੀਓ 'ਚ ਚੱਲਦੇ ਆ।
ਜੇ ਪਸੰਦ ਆਵੇ ਤਾਂ ਲੈ ਕੇ ਜਾਣੀ ਆ। ਮੈਂ ਇਹ USA, Canada, England, ਪਤਾ ਨਹੀਂ ਆਲ ਓਵਰ ਇੰਡੀਆ 'ਚ ਕਿੰਨੀਆਂ ਮਸ਼ੀਨਾਂ ਦੇਤੀਆਂ।